<गेगा> तो सब कुछ भूल जाता हूँ अपनी जिंदगी जी बेटा इतना सुंदर इतना सुंदर था इतना अच्छा था इतना कि मैं आपको बता नहीं सकती मतीन के जाने कोई बात बताऊं सर बहुत बहुत धन्यवाद भगवान का धन्यवाद उसका धन्यवाद उसका धन्यवाद हाँ जी की हाल है की ने नामतरा ने शेखर हैं शेखर चंद्रशेखर हां जी चंद्रशेखर जी कौन आया मौसी मेरी मौसी है ये कौन ਨਾਲ ਮਤ ਲੜਕੇ ਨੂੰ ਕਿ ਤੂੰ ਇਦਾਂ ਦੀ ਹਾਲਤ ਸੀ ਕਿਵੇਂ ਚਲਾ ਗਿਆ ਇਹ ਕਿੰਨੇ ਚੰਗੇ ਲੋਕ ਨੇ ਤੂੰ ਇਹ ਕੀ ਕਰੀ ਫਿਰਦਾ ਆਪਣੀ ਜ਼ਿੰਦਗੀ ਚ ਕਿੰਨੇ ਸੋਹਣੇ ਪੈਸੇ ਕਮਾਉਂਦਾ ਸੀ ਪੱਥਰ ਕਰਦਾ ਸੀ ਕੰਮ ਤੂੰ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਕਿੱਥੇ ਰਹਿੰਦੇ ਸੀਗੇ ਜੀ ਤੁਸੀਂ ਤੇ ਬਾਰ ਉਹ ਰਤੀ ਸਰ ਲੁਧਿਆਣਾ ਹਾਂਜੀ ਠੀਕ ਹੈ ਜੀ ਇਹ ਇਹ ਦੇ ਫੈਮਿਲੀ ਰਿੰਦੀ ਨਾਲ ਇਨਕੀ ਇਨਕਾ ਇਹ ਵਿਹਾਈ ਹੈ ਛੋਟਾ ਅਜੇ ਭਾਈ ਇਹ ਛੋਟਾ ਪੱਤਰ ਦਾ ਕੰਮ ਕਰਦੇ ਤੁਸੀਂ ਵੀ ਨਹੀਂ ਨਹੀਂ ਇਹ ਮਤਲਬ ਉਹ ਕਰਦੇ ਹਾਂ ਘਾਰਾ ਮਾਟੀ ਦਿੰਦੇ ਹਾਂ ਮਜ਼ਦੂਰੀ ਕਰਦੇ ਇੱਕ ਹੀ ਕਰਦਾ ਸੀ ਇਹ ਤਾਂ ਟਾਇਲ ਪੱਥਰ ਪਹਿਲੇ ਲਗਾਤਾ ਥਾ ਸਰ ਕਾਰੀਗਰ ਫਿਰ ਇਹ ਕੀ ਹੋ ਗਿਆ ਸ਼ਰਾਬ ਸ਼ੂਬ ਜਿਆਦਾ ਪੀਣ ਲੱਗ ਗਿਆ ਸਰ ਇਸ ਦੀ ਜਨਾਨੀ ਛੱਡ ਕੇ ਇਹਨੂੰ ਚਲੀ ਗਈ ਮਤਲਬ 8 ਸਾਲ ਸੇ ਧੀਰੇ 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 ਆਪਣੀ ਸਰੀਰ ਖਰਾਬ ਕਰ ਲਿਆ ਜੀ ਲੇਕਿਨ ਮੈਂ ਤਾਂ ਇਸੇ 8 ਸਾਲ ਬਾਅਦ ਮਿਲੀ ਜੇ 8 ਸਾਲਾਂ ਬਾਅਦ ਮਿਲੇ ਤੁਸੀਂ ਕਿਸੇ ਨੂੰ ਮਿਲਦੇ ਨਹੀਂ ਨਾ ਅੱਛਾ ਕੋਈ ਮਤਲਬ ਨਹੀਂ ਰਹਾ ਤੇ ਬੇਟਾ i <laughs> ਬਾਪੂ ਆਂ ਕਿ ਬੋਤ ਬੋਤ ਲਾਦਾ ਕਾ ਰੋਟ ਚੇ ਬਚੇ ਬਚਾਰੇ ਆਪਣੇ ਆਏ ਹੋਰ ਬਾਬੂ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਦੀ ਫਤਿਹ ਜੀ ਚੰਦਰਸ਼ੇਖਰ ਹੋ ਜਾ ਬੇਟਾ 8 ਸਾਲਾਂ ਬਾਅਦ ਮਿਲਦੇ ਆ ਆਪਣੇ ਪਰਿਵਾਰ ਨੂੰ ਅੱਜ ਉਹਦੀ ਮਾਸੀ ਮਿਲਣ ਆਈ ਆ ਪ੍ਰਭੂ 8 ਸਾਲਾਂ ਬਾਅਦ ਬਾਈ ਬਸ ਟੈਨਸ਼ਨ ਨਾ ਲੈ ਪਾਣੀ ਪੀਂਨਾ ਮਾ ਚੰਦਰਸ਼ੇਖਰ ਵੀ ਇੰਨੀ ਜ਼ਿਆਦਾ ਬਜ਼ੁਰਗ ਆ ਉਹ ਚੱਲ ਫਿਰ ਵੀ ਨਹੀਂ ਸਕਦੀ ਉਹ ਪਿੰਡ ਰਹਿੰਦੀ ਆ ਉੱਥੇ ਕਿਹੜੇ ਪਿੰਡ ਦੀ ਗੁਰਕਪੁਰ ਜੂਪੀ ਦੇ ਵਿੱਚ ਟਹਿਲ ਪੱਥਰ ਦਾ ਕੰਮ ਕਰਦਾ ਸੀ ਬਹੁਤ ਵਧੀਆ ਕੰਮਾ ਸੀ ਬਹੁਤ ਵਧੀਆ ਕਾਰੀਗਰ ਸੀ ਮਕਾਨ ਵੀ ਬਣਾਇਆ ਜਨਾਨੀ ਆਪਣੇ ਨਾਂ ਕਰਾ ਲਈ ਕਰਾ ਕਿ ਨੂੰ ਛੱਡ ਦੇ ਸਾਰੇ ਅੱਛਾ ਇਸਕੇ ਬੱਚੇ ہاں ਬੱਚੇ ਇੱਕ ਲੜਕਾ ਥਾ ਉਹ ਵੀ ਲੈ ਕੇ ਸਾਥ ਮੇ ਲੈ ਗਈ ਲੜਕਾ ਪਤਾ ਨਹੀਂ ਕਹਾਂ ਗਈ ਕਾਜੀ ਸਾਹਿਬ ਦੇ ਕੋਲ ਨਹੀਂ ਤਾਂ ਦੀਦੀ ਕੋਲ ਨਹੀਂ ਰਹਤਾ 4 ਸਾਲ ਦਾ ਬੱਚਾ ਨਾਮ ਬਤਾਇਆ ਉਸਨੇ ਬਦਾਦੀ ਕੇ ਕੋਲ ਦੀਦੀ ਕੋਲ ਤਾਂ ਨਹੀਂ ਹੋ ਰਿਹਾਤਾ ਨਹੀਂ ਰਹਤਾ ਨਹੀਂ ਰਹਤਾ ਸਰ ਨਹੀਂ ਰਹਤਾ ਇਹ ਵੀ ਤਰਤਾ तो तो नहीं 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 से पता नहीं कहाँ बनाये हैं इनकी घरवाली शहर में ही रहती जी, लेकिन मकान कहाँ बनाया था ये बनाई थी जोगीरपुर में हाँ जी जोगीरपुर बनाई थी सर मकान बेच के चली गई, वहाँ भी नहीं है लेकिन था बेटा गोरखपुर में मेरी माँ के पास नहीं ठीक नहीं उल्ट पुलट बोलता होगा सर नहीं रहता ਸਭ ਕੁਝ ਭੁੱਲ ਜਾ ਤੂੰ ਆਪਣੀ ਜ਼ਿੰਦਗੀ ਜੀ ਬੇਟਾ ਚਿੰਤਾ ਨਹੀਂ ਕਰਨੀ ਠੀਕ ਹੋ ਜਾਏਗਾ ਠੀਕ ਹੋ ਜਾਏਗਾ ਕੰਨਾ ਇਸਾ ਤਰ੍ਹਾਂ ਕੀ ਹੋ ਗਿਆ ਦੇਖੋ ਜੀ ਚੰਦਰ ਸ਼ੇਖਰ ਦੀ ਜ਼ਿੰਦਗੀ ਦੇ ਵਿੱਚ ਕੈਸੇ ਹਾਲਾਤ ਬਣ ਗਏ ਸੀ ਤੁਸੀਂ ਵੀਡੀਓ ਦੇਖੋ ਕਿਹੜੇ ਹਾਲਤ 'ਚ ਪਿਆ ਸੀ ਬੰਦਾ ਐਦਾਂ ਲੱਗਦਾ ਸੀ ਵੀ ਸਾਡੇ ਬੰਦਿਆਂ ਦੇ ਪਹੁੰਚਣ ਤੋਂ ਪਹਿਲਾਂ ਹੀ ਚੜਾਈ ਕਰ ਜੂਗਾ ਇੰਨੀ ਮਾੜੀ ਹਾਲ ਧੁੱਪ ਚ ਜ਼ਮੀਨ ਦੇ ਉੱਪਰ ਘਾਹ ਦੇ ਵਿੱਚ ਸੜਕ ਦੇ ਕਿਨਾਰੇ ਫੁੱਟਪਾਥ ਤੇ ਪਿਆ ਜਿੱਥੋਂ ਦੀ ਗੱਡੀਆਂ ਨਿਕਲ ਰਹੀਆਂ ਸੀ ਇਦਾਂ ਥੋੜਾ ਜਿਹਾ ਵੀ ਇਧਰ ਉਧਰ ਢਿੱਗਦਾ ਪਰ ਧੰਨਵਾਦ ਸਾਡੇ ਟੀਮ ਮੈਂਬਰਾਂ ਦਾ ਗगन ਦਾ ਪਿੰਡ ਨੇੜੇ ਹੀ ਸੀ ਗੱਲ ਪਿੰਡ ਸੀ ਨਾਲ ਜਦੋਂ ਸਾਨੂੰ ਵੀਡੀਓ ਆਈ ਜਿਹੜੇ ਵੀਰ ਨੇ ਵੀਡੀਓ ਭੇਜੀ ਸੀ ਉਹ ਕਹਿੰਦਾ ਸੀ ਮੈਂ ਖੜ੍ਹ ਨਹੀਂ ਸਕਦਾ ਉਸ ਤੇ ਮੈਂ ਤਾਂ ਵੀਡੀਓ ਭੇਜਤੀ ਆ ਪੀ ਹੁਣ ਤੁਸੀਂ ਆਪਣਾ ਬੰਦਾ ਭੇਜ ਕੇ ਜੋ ਮਰਜ਼ੀ ਕਰ ਲਓ ਤਾਂ ਅਸੀਂ ਆਪਣੇ ਟੀਮ ਮੈਂਬਰ ਨੂੰ ਗगन ਨੂੰ ਭੇਜਿਆ ਉੱਥੇ ਤੁਰੰਤ ਉਹਨੇ ਚੱਕ ਕੇ ਨੂੰ ਗੱਡੀ ਚ ਪਾ ਕੇ ਇੱਥੇ ਲੈ ਕੇ ਆਂਦਾ ਇੱਥੇ ਆਏ ਤੇਦੇ ਪੈਰ ਅਸਾਰਾ ਮੱਚਿਆ ਹੋਇਆ ਸੀਗਾ ਇਹਨੇ ਧੂਣੀ ਦੇ ਵਿੱਚ ਖੜਾ ਹੋ ਗਿਆ ਸੀਗਾ ਇਹ ਪੈਰ ਮੱਚ ਗਏ ਸੀ ਫਿਰ ਇਹਦਾ ਇਲਾਜ ਹੋਇਆ ਇੱਥੇ ਹਸਪੀਟਲ ਚ ਕਿੰਨੇ ਥੋੜਾ ਬਹੁਤ ਆਪਣਾ ਐਡਰੈਸ ਵਗੈਰਾ ਦੱਸਿਆ ਆਪਣਾ ਨੰਬਰ ਵਗੈਰਾ ਇਸਕਾ ਮੰਮੀ ਮੇਰੇ ਨਾਲ ਫੋਨ ਕਰੀ ਸਰ ਤੁਹਾਨੂੰ ਕਿਵੇਂ ਪਤਾ ਲੱਗਿਆ ਇੱਥੇ ਆ ਮੈਂ ਅੱਜ ਸਿਸਟਰ ਨੂੰ ਮਿਲਣ ਗਿਆ ਸੀਗਾ ਤੇ ਮਾਂ ਤਾਂ ਕਹਿੰਦੀ ਕਿ ਮਨੋਤਾਰੀ ਸੇਵਾਲੇ ਉੱਧਰ ਹੈਗੇ ਮੈਂ ਕਿ ਹਾਂਜੀ ਹੈਗੇ ਮੈਂ ਤਾਂ ਬਾਰੇ ਵਾਲੀ ਲੱਗਣਾ ਇਹ ਮੈਂ ਬੋਲੀਆ ਸਰ ਤੇ ਮੇਰਾ ਫਰੈਂਡ ਹੈਗਾ ਉੱਥੇ ਤੇ ਇੱਥੇ ਆਉਂਦੇ ਆਉਂਦੇ ਆ ਤੇ ਮੈਂ ਉਹਨਾਂ ਨੂੰ ਫੋਟੋ ਸੈਂਡ ਕੀਤਾ ਕਿੰਨਾਂ ਦੇ ਤੇ ਮੈਂ ਕਿ ਕਨਫਰਮ ਕਰਕੇ ਦੱਸਿਓ ਕਿ ਇਹ ਬੰਦਾ ਉੱਥੇ ਹੈਗਾ ਕਿ ਨਹੀਂ ਹੈਗਾ ਉਹਨਾਂ ਨੇ ਫੋਟੋ ਫੋਟੋ ਭੇਜੀ ਹਣੀ ਉਹ ਕਹਿੰਦੇ ਇੱਥੇ ਹੀ ਆ ਤੇ ਮੈਂ ਇਹਨਾਂ ਨੂੰ ਲੈ ਕੇ ਆਇਆ ਅੱਛਾ ਅੱਛਾ ਤੇਰੇ ਤੇਰਾ ਹੀ ਫੋਨ ਆਇਆ ਸੀ ਹਾਂਜੀ ਤੇਰਾ ਮੰਗਤ ਮੈਂ ਤਾਂ ਸੁਣੀ ਹੈ ਸੁਣੀ ਹੈ ਠੀਕ ਹੈ ਠੀਕ ਚਲੋ ਸ਼ੁਕਰੀਆ ਸਣੀ ਥੈਂਕ ਯੂ ਤੁਸੀਂ ਇਹ ਕੋਸ਼ਿਸ਼ ਕੀਤੀ ਅੱਜ ਤੁਹਾਨੂੰ ਹੀ ਦੇਖ ਕੇ ਸਿੱਖਿਆ ਮਾਂ ਪੁੱਤ ਮਿਲੇ ਆਪਸ ਵਿੱਚ ਕਿਉਂਕਿ ਮਾਸੀ ਵੀ ਮਾਂ ਤੋਂ ਘੱਟ ਨਹੀਂ ਤੇ ਇਹਨੂੰ ਬਾਬਾ ਜੀ ਹਿੰਮਤ ਬਖਸ਼ਣੇ ਆਪਣੇ ਇਹ ਇੰਨਾ ਸੁੰਦਰਤਾ ਇਹਨਾਂ ਇਹ ਸੁੰਦਰਤਾ ਇਹਨਾਂ ਅੱਛਾਤਾ ਇਹਨਾਂ ਕਿ ਮੈਂ ਆਪਕੋ ਬਤਾਨੇ ਹੀ ਸਕਦੀ ਹਾਂ ਨਾ ਅੱਛਾ ਲੜਕਾ ਹੈ इसकी हालत ऐसी हो गई मैं सोच भी नहीं सकती थी मुझे तो इसकी मम्मी को फोन आया मैं आपके पास फिर यहाँ पर फोन करने लगी सर के पास भी फोन करी नंबर मतलब सर परसों से मैं करती रही करती रही फिर कल भी करी आज भी करी जैसे फोन पता लगा कि यहाँ पर ये है ये बाबू लेके फिर यहाँ आए मैं तीन कोई में बात नहीं आई कोई बात नहीं सर कोई बहुत बहुत धन्यवाद भगवान का धन्यवाद उसका धन्यवाद उसका बहुत बहुत धन्यवाद ਤੁਹਾਡੀਆਂ ਦੁਆਵਾਂ ਮਰਦਾਸਾਂ ਅਸੀਸਾਂ ਤਾਂ ਜਿੱਥੇ ਕੰਮ ਕਰਦੀਆਂ ਹੀ ਆ ਸ਼ੰਕਰ ਵਰਗੇ ਉਹਨਾਂ ਮਾਮਾਂ ਦੇ ਪੁੱਤਾਂ ਤੇ ਜਿਹੜੇ ਆਪਣੇ ਆਪਣੇ ਘਰਾਂ ਤੇ ਿਕਰ ਪਹੁੰਚਦੇ ਨਹੀਂ ਜਿਵੇਂ ਕਿ ਹੁਣ ਤੱਕ 4000 ਦੇ ਨੇੜੇ ਲੋਕ ਆਪ ਕੋ ਆਪਣੇ ਟਿਕਾਣਿਆਂ ਤੇ ਪਹੁੰਚ ਚੁੱਕੇ ਨੇ ਪਰ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਵੀ ਕਿਤੇ ਨਾ ਕਿਤੇ ਬਹੁਤ ਵੱਡਾ ਯੋਗਦਾਨ ਅਦਾ ਕਰਦੀਆਂ ਜਦੋਂ ਤੁਸੀਂ ਇੱਕ ਛੋਟਾ ਜਿਹਾ ਸ਼ੇਅਰ ਦਾ ਬਟਨ ਦਬ ਦਿੰਦੇ ਹੋ ਪਤਾ ਨਹੀਂ ਕਿਹੜੀ ਮਾਂ ਦਾ ਪੁੱਤ ਕਿਹੜੀ ਥਾਂ ਤੋਂ ਕਿੱਥੋਂ ਕਿਵੇਂ ਸਾਡੇ ਕੋਲ ਆਇਆ ਹੁੰਦਾ ਤੇ ਕਿੱਥੋਂ ਕਿਵੇਂ ਘੁੰਮਦਾ ਘਮਾਉਂਦਾ ਉਸ ਪਰਿਵਾਰ ਤੱਕ ਪਹੁੰਚਦਾ ਇਸ ਕਰਕੇ ਇਸ ਤਰ੍ਹਾਂ ਦੇ ਜਿਹੜੇ ਕੰਟੈਂਟ ਹੁੰਦੇ ਆ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਹੁੰਦੀਆਂ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਆ ਉਹਨਾਂ ਨੂੰ ਜਰੂਰ ਅੱਗੇ ਵਧਾਇਆ ਕਰੋ ਆਪਾਂ ਗਾਣਿਆਂ ਨੂੰ ਹੋਰ ਮਾਰ ਢਾੜ ਨੂੰ ਨਾਟਕਾਂ ਫਿਲਮਾਂ ਨੂੰ ਕਿੰਨਾ ਜਿਆਦਾ ਲਾਈਕ ਕਰਦੇ ਆ ਸ਼ੇਅਰ ਕਰਦੇ ਆ ਜਿਨ੍ਹਾਂ ਦਾ ਕੋਈ ਫਾਇਦਾ ਨਹੀਂ ਸਾਨੂੰ ਹੁੰਦਾ ਕੋਈ ਤੀਸਰਾ ਬੰਦਾ ਉਹਦੇ ਚੋਂ ਪੈਸੇ ਕਮਾ ਰਿਹਾ ਹੁੰਦਾ ਪਰ ਇੱਥੇ ਇੱਥੇ ਗੱਲ ਜ਼ਿੰਦਗੀਆਂ ਦੀ ਆ ਇੱਥੇ ਗੱਲ ਪਿੱਛੇ दिया हैं जी इसकी मम्मी बेचारी बूढ़ी है पापा इसका बीमार रहता है माता कितनी उम्र की है काफी उम्र है उसकी आपसे बड़ी है हाँ जी बहुत उम्र है उसकी काफी बूढ़ी हो गई है दीदी मेरे से मतलब और बहने दो उनसे भी बड़ी है दीदी काफी उम्र का जीजा भी मेरे काफी उम्र का जीजा तबीयत खराब रहता दिमाग में उनके कुछ हो गया कुछ कर नहीं पाते हैं। 20 से उनका इलाज चलता है एक भाई जवान था वो भी मर गया सांप काट लिया इसका भाई इसका भाई इससे छोटा था उसके बाद यही मेरा बच्चा घर चला रहा था <laughs> इसका दो से आता पता नहीं दीदी बता रही थी कि कहाँ रहता कहाँ नहीं फोन फूल नहीं करता था घर पर <laughs> तो आप आज आठ साल बाद मिले मैं आठ साल बाद मिली सर आठ साल बाद मिली इसका नंबर भी मेरे पास नहीं था दीदी से मांगती थी कहती थी मेरे पास नंबर नहीं है क्या बात है यार चंद्रशेखर हैं अपने भाई बहनों से इतना दूर हो गया वो भगवान ने अच्छा किया आपको बेटा मिल गया आप लोगों का है ना आप अच्छे से, से इसका ध्यान रखिएगा इलाज कराइए खूब सेवा कीजिए ठीक हो जाएगा कोई दिक्कत वाली बात नहीं है है ना चंद्रशेखर अच्छा, इस पैर पे, पे है वो पैर पे भी था वो ठीक है थोड़ा अच्छा। यही वाला पैर ज्यादा खराब हुआ है। अच्छा। और शरीर में कमजोरी इतनी है कि चल नहीं पा रहा था जी बहुत अच्छा। ज्यादा कमजोर है तो अभी तो अभी दो तीन दिन से थोड़ा खराक खा रहा है ठीक है तो अभी थोड़ा टाइम और हॉस्पिटल में रखोगे इलाज चलेगा इसका हाँ हाँ कोई बात नहीं यदि जहाँ पे एडमिट रखना है थोड़े दिन आप रुको साथ में 4-5 ਦਿਨ ਇਧਰ ਐਡਮਿਟ ਰੱਖ ਲੈਂਦੇ ਹਾਂ ਸਾਡੇ ਕੋਲ ਹਸਪਤਲ ਪਰ ਆਪਕੋ ਸਾਥ ਰਹਿਣਾ ਪਵੇਗਾ ਇੱਕ ਮਿੰਟ ਹੈ ਵਾਹਿਗੁਰੂ ਕਿਰਪਾ ਕਰਨ ਜੀ ਅਰਦਾਸ ਕਰਿਓ ਚੰਦਰ ਸੇਖ ਆਪਣੇ ਘਰ ਜਾ ਕੇ ਆਪਣੇ ਪਰਿਵਾਰ ਦੇ ਵਿੱਚ ਜਾ ਕੇ ਇੱਕ ਚੰਗਾ ਜੀਵਨ ਬਤੀਤ ਕਰੇ ਆਪਣੇ ਮਾਪੇ ਕੋਲ ਜਾ ਕੇ ਆਪਣੇ ਮਾਪੇ ਦੀ ਸੇਵਾ ਕਰੇ ਵਾਹਿਗੁਰੂ ਜੀ ਕਾ ਖਾਲਸਾ ਲਾਹ